ਕਦੋਂ ਦੇ ਗਏ ਆ, ਇੱਥੇ ਗਰਮੀ ਦੇ ਵਿੱਚ ਖਲੋਤੇ ਆ, ਬਹਿਣ ਨੂੰ ਵੀ ਕੋਈ ਜਗ੍ਹਾ ਹੈ ਨੀ ਗੀ ਵੀ ਬਹਿ ਹੀ ਜਾਈਏ ਘੜੀ।
ਨਹੀਂ, ਕਿੰਨਾ ਕੁ ਚਿਰ ਵੇਟ ਕਰੀਏ? ਮੁੜ ਕੇ ਸ਼ਾਮਾਂ ਹੋ ਜਾਣੀਆਂ, ਘਰ ਨਹੀਂ ਆਣ ਕੇ ਕੋਈ ਕੰਮ ਧੰਦਾ ਵੇਖਣਾ?
ਉਹ ਕੁਛ ਨਹੀਂ ਹੋਣ ਲੱਗਾ ਅੰਮੀ, ਐਵੇਂ ਹੁਣ ਏਦਾਂ ਜਾਣ ਕੇ ਨਾ ਕਰੀ ਜਾਓ।
ਇਹ ਪਖੰਡ ਮੈਂ ਕਰਨ ਡਈ ਆ? ਆਹ ਸਾਰੇ ਸਿਆਪੇ ਲਵਲੀ ਦੇ ਆ।
ਉਦੋਂ ਸਾਡੇ ਮਨਾਂ ਦੇ ਵਿੱਚ ਇਹ ਵਾਲੀਆਂ ਗੱਲਾਂ ਕਿੰਨੇ ਭਰੀਆਂ ਸੀ? ਤੁਸੀਂ ਕਹਿੰਦੇ ਸੀ ਨਾ, ਆਪਣੇ ਮੂੰਹ ਨਾਲ ਕਹਿੰਦੇ ਸੀ ਨਾ, ਇਹ ਤੇਰਾ ਭਰਾ ਨਹੀਂ ਆ ਰੁਪਿੰਦਰ।
ਠੀਕ ਆ ਦੀਦੀ, ਚੱਲ ਠੀਕ ਆ।
ਡੈਡੀ ਜੀ, ਜਿਹੜੇ ਹਾਲਾਤਾਂ ਵਿੱਚ ਮੈਂ ਘਰੋਂ ਨਿਕਲਿਆ ਸੀ ਨਾ, ਉਹ ਮੈਨੂੰ ਹੀ ਪਤਾ ਵਾ। ਉਹ ਤੋਂ ਬਾਅਦ ਦੋਵਾਂ ਜਣਿਆਂ ਨੇ ਅਸੀਂ ਕਿੱਦਾਂ ਦਿਨ ਕੱਟੇ ਆ, ਉਹ ਵੀ ਸਾਨੂੰ ਹੀ ਪਤਾ ਵਾ। ਤੇ ਹੁਣ ਤੁਸੀਂ ਕਹਿੰਦੇ ਜੇ ਸਾਡੇ ਨਾਲ ਚਲੋ।
ਅੱਛਾ ਅੱਛਾ, ਤੂੰ ਨਹੀਂ ਗਿਆ ਪਿੰਡ ਨੂੰ? ਮੈਂ ਤੈਨੂੰ ਆਖਿਆ ਚੱਲ ਜਾ, ਚਾਰ ਛੁੱਟੀਆਂ ਵਾ। ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਸੋਮਵਾਰ ਲੱਗ ਜਾਣਾ ਵਾ ਤੇ ਐਤਵਾਰ ਮੈਂ ਆ ਜਾਣਾ ਵਾ। ਅੱਛਾ, ਸੋਮਵਾਰ ਨਹੀਂ ਗਾ ਲੱਗਣਾ? ਮੈਂ ਪੱਕਾ ਨਹੀਂ ਗਾ ਪਤਾ ਕੋਈ ਵੀ। ਚੱਲ ਤੂੰ ਇਦਾਂ ਕਰੀਂ ਹੈਂ, ਜੇ ਤੇ ਸੋਮਵਾਰ ਨਾ ਲੱਗਣਾ ਹੋਊਗਾ ਤੇ ਮੈਨੂੰ ਦੱਸ ਦੀਂ, ਫਿਰ ਮੈਂ ਇੱਕ ਅੱਧਾ ਦਿਨ ਹੋਰ ਰਹਿ ਪਊਂਗਾ। ਇੱਥੇ ਆਣ ਕੇ ਵੀ ਕੀ ਕਰਨਾ ਵਾ ਯਾਰ, ਹੈਂ? ਚੱਲ ਕੋਈ ਗੱਲ ਨਹੀਂ, ਮੈਨੂੰ ਦੱਸ ਦੀਂ ਹੈਂ ਫੋਨ ਕਰਕੇ ਫਿਰ। ਚੱਲ ਠੀਕ ਆ, ਤੇ ਇੱਥੇ ਵਿਹਲਾ ਬੈਠਾ ਤੂੰ, ਹੋ ਹੀ ਆ ਉੱਥੋਂ ਪਿੰਡੋਂ। ਚੱਲ ਠੀਕ ਆ, ਠੀਕ ਆ, ਚੰਗਾ।
ਕਿਹਦਾ ਆਉਂਦਿਆ ਫੋਨ?
ਉਹ ਕੁਛ ਨਹੀਂ, ਉੱਥੇ ਕੀਤਾ ਸੀ ਮੈਂ ਚੰਡੀਗੜ੍ਹ।
ਅੱਛਾ ਅੱਛਾ, ਕੀ ਕਹਿੰਦੇ ਆ?
ਉੱਥੇ ਆਖਣ ਡਿਆ ਵਾ ਸੋਮਵਾਰ ਅਜੇ ਪੱਕਾ ਨਹੀਂ ਗਾ ਪਤਾ ਲੱਗਣਾ ਵਾ ਕਿ ਨਹੀਂ। ਤੇ ਮੈਂ ਚੱਲ ਕੋਈ ਗੱਲ ਨਹੀਂ, ਮੈਨੂੰ ਫੋਨ ਕਰਕੇ ਦੱਸ ਦੀਂ।
ਇੰਨੀਆਂ ਛੁੱਟੀਆਂ ਕਾਹਦੀਆਂ ਆ ਗਈਆਂ ਵਾ ਉੱਥੇ? ਸਕੂਲ ਤੇ ਸਾਰੇ ਲੱਗਦੇ ਪਏ ਆ।
ਪ੍ਰੋਗਰਾਮ ਜਿਹਾ ਚੱਲਣ ਡਿਆ ਵਾ ਕੋਈ, ਇੱਧਰ ਹੀ ਲੱਗਣ ਡਿਆ ਨਾ ਸਕੂਲ। ਆਹੋ।
ਚਲੋ ਕੋਈ ਗੱਲ ਨਹੀਂ, ਵੇਖ ਲਓ।
ਉਹ ਆਹੋ, ਕੋਈ ਗੱਲ ਨਹੀਂ, ਵੇਖ ਲਾਂਗੇ, ਜੇ ਤੇ ਕਹਿ ਦੂਗਾ ਤੇ ਫਿਰ ਰਹਿ ਪਾਂਗੇ ਇੱਕ ਦਿਨ ਹੋਰ।
ਆਹੋ, ਚੱਲ ਕੀ ਕਰਨਾ ਫਿਰ ਉੱਥੇ ਜਾ ਕੇ ਵੀ, ਵਿਹਲੇ ਹੀ ਬਹਿਣਾ ਆਹੋ।
ਉੱਥੇ ਵੀ ਬਹਿਣਾ ਹੀ ਆ। ਆਹੋ।
ਤੇ ਚੱਲ ਇਹ ਆ ਕਿ ਆਪਣਾ ਘਰ ਦਾ ਕੋਈ ਕੰਮ ਕੁਮ ਵੇਖ ਲਓ, ਓਨੇ ਦਿਨਾਂ ਤੱਕ ਕੋਈ ਕਰਨ ਵਾਲਾ ਵਾ ਤੇ।
ਉਹ ਕੋਈ ਗੱਲ ਨਹੀਂ, ਬਾਕੀ ਕੰਮ ਵੀ ਹੁੰਦੇ ਰਹਿਣਗੇ, ਪਹਿਲਾਂ ਪਿੰਡੋਂ ਤੇ ਹੋ ਆਈਏ। ਆਇਆ ਫੋਨ ਉਹਨਾਂ ਦਾ?
ਕੋਈ ਗੱਲ ਨਹੀਂ, ਪਿੰਡ ਵੀ ਚੱਲ ਜਾਂਗੇ। ਮੈਂ ਨਹੀਂ, ਜਿੰਨੇ ਦਿਨ ਦੀ ਛੁੱਟੀ ਹੈਗੀ ਆ ਨਾ, ਘਰ ਦਾ ਕੰਮ ਨਿਬੇੜ ਲਓ ਕੋਈ ਨਾ ਕੋਈ।
ਉਹ ਚੱਲ
ਬਾਹਰ ਪੈਲੀ ਵਿੱਚ ਹੀ ਜਾ ਕੇ ਵੇਖ ਲਓ, ਖਾਦ ਖੂਦ ਪਾਉਣ ਵਾਲੀ ਹੋਣੀ ਆ।
ਉਹ ਖਾਦ ਵੀਰ ਨੇ ਪਵਾਤੀ ਆ, ਠੀਕ ਆ ਨਾ, ਤੂੰ ਨਾ ਟੈਨਸ਼ਨ ਲੈ।
ਚੱਲ ਫੇਰਾ ਤੇ ਮਾਰਨਾ ਸੀ ਇੱਕ ਵਾਰ ਜਾ ਕੇ, ਕਿਸੇ ਦੇ ਆਸਰੇ ਨਹੀਂ ਛੱਡੀਦਾ ਹੋਈਦਾ ਕੰਮ।
ਉਹ ਯਾਰ ਕੋਈ ਗੱਲ ਨਹੀਂ, ਫੇਰਾ ਵੀ ਵੱਜ ਜਾਊਗਾ। ਜਿਹੜਾ ਕੰਮ ਮੈਂ ਕਹਿਣ ਡਿਆ ਵਾ ਨਾ, ਉੱਤੇ ਧਿਆਨ ਦੇ। ਉਹਨਾਂ ਨੂੰ ਹੁਣ ਫੋਨ ਕੀਤਾ ਵਾ ਤੇ ਹੁਣ ਖਾਦ ਵੱਲ ਹੋ ਜਾ ਤੂੰ।
ਚਲੋ ਕੋਈ ਨਹੀਂ, ਚੱਲ ਜਾਂਗੇ, ਏਡੀ ਵੀ ਕਾਹਦੀ ਕਾਹਲੀ, ਹਲੇ ਛੁੱਟੀਆਂ ਹੈ ਹੀ ਆ ਦੋ ਤਿੰਨ।
ਹਾਂ ਕੀਤੀ ਆ, ਜੇ ਉਹਨਾਂ ਦੇ ਨਾਲ ਨਾ ਗਏ ਤੇ ਉਹਨਾਂ ਨੇ ਕਹਿਣਾ ਵਾ ਵੀ ਤੁਸੀਂ ਖਰੇ ਉਦਾਂ ਨਹੀਂ ਤੁਰੇ ਸਾਡੇ ਨਾਲ।
ਚਲੋ ਕੋਈ ਨਹੀਂ, ਵੇਖ ਲੈਨੇ ਆ।
ਆਹੋ, ਜਿੱਦਾਂ ਵੀ ਕਹਿਣਗੇ ਨਾ, ਜਾਂ ਉਹਨਾਂ ਦੇ ਪਿੰਡ ਪਹਿਲਾਂ ਹੋਵਾਂਗੇ ਤੇ ਜਾਂ ਤੁਹਾਡੇ ਹੋਵਾਂਗੇ।
ਮੈਂ ਪਹਿਲਾਂ ਨਾ ਫੋਨ ਕਰਕੇ ਪੁੱਛਦੀ ਆ, ਜੇ ਤੇ ਹੋਣਗੇ ਘਰੇ ਤੇ ਫੇਰ ਹੀ ਆ।
ਉਹ ਚੱਲ ਕੋਈ ਗੱਲ ਨਹੀਂ, ਘਰੇ ਹੀ ਹੋਣੇ ਆ, ਹੁਣ ਨਹੀਂ ਅਸੀਂ ਫੋਨ ਕਰਨਾ।
ਗੱਲ ਪਤਾ ਨਾ ਕੀ ਆ, ਤੁਹਾਨੂੰ ਗੱਲ ਦਾ ਨਹੀਂਗਾ ਪਤਾ ਹੈਗਾ। ਹੁਣ ਜੋਬਨ ਵਾ ਨਾ, ਉਹ ਵੀ ਚੱਲ ਜਾਂਦਾ ਵਿਚਾਰਾ, ਤੇ ਕਿਸੇ ਵੇਲੇ ਘਰ ਹੁੰਦਾ, ਕਿਸੇ ਵੇਲੇ ਨਹੀਂ ਹੁੰਦਾ।
ਚੱਲ ਕੋਈ ਗੱਲ ਨਹੀਂ, ਸ਼ਾਮਾਂ ਨੂੰ ਤੇ ਘਰ ਹੀ ਆਉਣਾ ਵਾ।
ਤੇ ਮੈਂ ਕਿਹਾ ਚੱਲ ਘਰ ਹੋਊ ਤੇ ਫੇਰ ਹੀ ਜਾਵਾਂਗੇ, ਉਦਾਂ ਜਾਣ ਦਾ ਸਾਡਾ ਕੀ ਫਾਇਦਾ ਵਾ?
ਚੱਲ ਕੋਈ ਗੱਲ ਨਹੀਂ, ਪਹਿਲਾਂ ਉਹਨਾਂ ਦੇ ਪਿੰਡ ਚੱਲ ਜਾਂਗੇ ਫਿਰ, ਤੇ ਸ਼ਾਮਾਂ ਨੂੰ ਚੱਲ ਜਾਂਗੇ।
ਚੱਲ ਕਰੋ ਫਿਰ ਮਰਜ਼ੀਆਂ ਆਪਣੀਆਂ, ਤੁਸੀਂ ਕਿਹੜੀ ਮੇਰੀ ਮੰਨਣੀ ਹੁੰਦੀ ਹੈ ਕਦੀ।
ਉਹ ਨਹੀਂ ਨਹੀਂ, ਕੱਲ ਜਾਣਾ ਵਾ।
ਚੱਲ ਵੇਖ ਲਓ।
ਕੋਈ ਨਾ ਕੋਈ ਤੇ ਦਾਲ ਚ ਕਾਲਾ ਹੈ ਹੀ ਆ। ਕੋਈ ਗੱਲ ਨਹੀਂ, ਕੱਲ ਮੈਂ ਜਾ ਕੇ ਰਹਿਣਾ ਉੱਥੇ, ਪਤਾ ਤੇ ਲੱਗੇ ਬਣ ਕੀ ਡਿਆ ਉੱਥੇ। ਇੰਨੇ ਭਲਾ ਉਹਨਾਂ ਨੂੰ ਕੰਮ ਵਾ, ਕਦੀ ਭੂਆ ਕੋਲ ਚੱਲ ਜਾਂਦੇ, ਕਦੀ ਮਾਸੀ ਕੋਲ ਚੱਲ ਜਾਂਦੇ। ਕੋਈ ਗੱਲ ਨਹੀਂ, ਪਹਿਲਾਂ ਭਾਜੀ ਦੇ ਸਹੁਰੇ ਚੱਲ ਜਾਂਗੇ ਤੇ ਮੁੜ ਕੇ ਉੱਥੇ ਜਾਵਾਂਗੇ, ਨਾਲੇ ਪਤਾ ਤੇ ਲੱਗੂ।
ਲਵਲੀ, ਇੱਥੇ ਕੀ ਕਰਨ ਡਿਆ ਉੱਤੇ?
ਕੋਈ ਨਹੀਂ ਭਾਜੀ, ਇੱਥੇ ਬੈਠੇ ਸੀ।
ਅੱਛਾ।
ਆਹੋ।
ਤੇ ਮੈਂ ਬੰਬੀ ਚਲੀਏ?
ਕੰਮ ਸੀ ਕੋਈ?
ਆਹੋ, ਖਾਦ ਪਾਉਣ ਡਿਆ ਬੰਦਾ।
ਅੱਛਾ।
ਮੈਂ ਵੇਖ ਕੇ ਆਉਨੇ ਭਲਾ।
ਚਲੋ ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਚਲ ਆ ਜਾਈਏ।
ਚਲੋ।
ਕਦੋਂ ਦੇ ਗਏ ਆ, ਇੱਥੇ ਗਰਮੀ ਦੇ ਵਿੱਚ ਖਲੋਤੇ ਆ, ਬਹਿਣ ਨੂੰ ਵੀ ਕੋਈ ਜਗ੍ਹਾ ਹੈ ਨੀ ਗੀ ਵੀ ਬਹਿ ਹੀ ਜਾਈਏ ਘੜੀ। ਕਿੰਨਾ ਕੁ ਚਿਰ ਉਡੀਕਾਂਗੇ ਉਹਨਾਂ ਨੂੰ?
ਰਮਨ, ਉਡੀਕਣਾ ਕੀ ਆ, ਮੈਂ ਕਿੰਨੇ ਫੋਨ ਕੀਤੇ ਆ, ਉਹਨੇ ਚੁੱਕਿਆ ਹੀ ਨਹੀਂ ਮੇਰਾ ਫੋਨ।
ਚੱਲ ਇੱਕ ਵਾਰ ਫੇਰ ਕਰੋ, ਪਤਾ ਤੇ ਲੱਗੇ ਕਦੋਂ ਕੁ ਆਉਣਾ ਵਾ। ਕਿੰਨਾ ਕੁ ਚਿਰ ਇੱਥੇ ਖਲੋਵਾਂਗੇ? ਆਂਢ ਗੁਆਂਢ ਵੇਖਣ ਡਏ ਹੋਣੇ ਵੀ ਖਰੇ ਸ਼ਦਾਈ ਦੋਵੇਂ ਜਾਣੇ ਇੱਥੇ ਖਲੋਤੇ ਆਣ ਕੇ।
ਰਮਨ, ਬੈਲ ਜਾਈ ਜਾਂਦੀ ਆ ਤੇ ਹੁਣ ਬੰਦ ਹੋ ਗਿਆ ਈ ਬਿਲਕੁਲ ਹੀ।
ਤੁਹਾਨੂੰ ਮੈਂ ਘਰੋਂ ਹੀ ਕਿਹਾ ਸੀ, ਮੈਂ ਫੋਨ ਕਰ ਲਓ, ਫੇਰ ਜਾਵਾਂਗੇ। ਏਦਾਂ ਆਉਣ ਦਾ ਕੀ ਫਾਇਦਾ ਵਾ?
ਹੁਣ ਕੀ ਕਰੀਏ ਫਿਰ?
ਕੀ ਪਤਾ ਗਏ ਕਿੱਥੇ ਆ, ਸ਼ਹਿਰ ਗਏ ਆ ਕਿ ਹੋਰ ਕਿਤੇ ਗਏ ਆ। ਆਉਣਾ ਵੀ ਅੱਜ ਉਹਨਾਂ ਨੇ ਕਿ ਨਹੀਂ ਆਉਣਾ?
ਓਏ, ਉਹ ਜਿਹੜੇ ਮੁੰਡੇ ਨੂੰ ਪੁੱਛ ਕੇ ਆਏ ਆ, ਉਹਨਾਂ ਨੂੰ ਨਹੀਂ ਨਾ ਦੱਸ ਕੇ ਗਏ ਵੀ ਅਸੀਂ ਗਏ ਚੱਲੇ ਕਿੱਥੇ ਆ, ਨਹੀਂ ਤੇ ਉਹਨੇ ਦੱਸ ਦੇਣਾ ਸੀ ਵੀ ਉਹ ਫਲਾਣੇ ਥਾਂ ਗਏ ਆ।
ਹੁਣ ਕਿੱਦਾਂ ਕਰੀਏ, ਉਡੀਕਣਾ ਵਾ ਕਿ ਚੱਲੀਏ ਫਿਰ?
ਮੈਂ ਤਾਂ ਕਹਿੰਦਾ ਚੱਲੀਏ।
ਦੁਕਾਨ ਵਾਲਾ ਮੁੰਡਾ ਤੇ ਕਹਿਣ ਡਿਆ ਸੀ ਵੀ ਸ਼ਹਿਰ ਗਏ ਆ। ਹੁਣ ਸਾਨੂੰ ਕੀ ਪਤਾ ਵੀ ਸ਼ਹਿਰ ਗਏ ਕਿ ਹੋਰ ਕਿਤੇ ਗਏ ਆ, ਕਦੋਂ ਆਉਣਾ ਵਾ। ਮੈਂ ਤੇ ਇਹੋ ਆਖਣ ਡਈ ਆ, ਚੱਲੀਏ ਗਾਂਹ ਘਰ ਨੂੰ, ਛੱਡੋ ਪਰਾਂ।
ਚੱਲ ਰਮਨ, 5 ਕੁ ਮਿੰਟ ਉਡੀਕ ਲੈਂਦੇ ਆ, ਜੇ ਨਹੀਂ ਨਾ ਆਉਂਦੇ ਤੇ ਫਿਰ ਚੱਲ ਜਾਂਦੇ ਆ।
ਕਿੰਨਾ ਕੁ ਚਿਰ ਉਡੀਕਾਂਗੇ? ਗੋਡੇ ਗੋਡੇ ਤੇ ਗਰਮੀ ਆ, ਕਿਤੇ ਪਾਣੀ ਨੂੰ ਜੀ ਕਰਨ ਡਿਆ, ਨਾ ਕਿਤੇ ਪਾਣੀ ਨਾ ਕਿਤੇ ਧਾਣੀ। ਲਵਲੀ ਦੀ ਗੱਲ ਵਾ ਨਾ, ਕੋਈ ਨਹੀਂ, ਮੈਂ ਆਪੇ ਉਹਦੇ ਨਾਲ ਗੱਲ ਕਰ ਲੂੰਗੀ।
ਉਹ ਚੱਲ ਯਾਰ, 5 ਕੁ ਮਿੰਟ ਹੁਣ ਕੱਟ, ਜੇ ਆਉਂਦੇ ਆ ਠੀਕ ਆ, ਨਹੀਂ ਤੇ ਫਿਰ ਹੁਣ ਚੱਲ ਜਾਂਦੇ ਆ, ਫਿਰ ਕੀ ਕਰਨਾ ਹੁਣ, ਸਾਰਾ ਦਿਨ ਥੋੜਾ ਖਲੋਤੇ ਰਹਿਣਾ ਇੱਥੇ।
ਤੁਹਾਨੂੰ ਮੈਂ ਕਿਹਾ ਵੀ ਹੈ ਸੀ ਵੀ ਇਕੱਲੇ ਚੱਲ ਜਾਓ, ਮੈਨੂੰ ਘਰ ਰਹਿਣ ਦਿਓ। ਤੁਸੀਂ ਵੀ ਇੱਕੋ ਹੀ ਜਿੱਦ ਫੜੀ ਵੀ ਤੂੰ ਨਾਲ ਚੱਲ, ਤੂੰ ਨਾਲ ਚੱਲ। ਹੁਣ ਆਣ ਕੇ ਇੱਥੇ ਅੰਤਰਾ ਖਲੋਣਾ ਪੈਣ ਡਿਆ ਗਰਮੀ ਵਿੱਚ।
ਉਹ ਹੈ ਤੇ ਇਦਾਂ ਹੀ ਆ।
ਇਹ ਤਾਂ ਹੁਣ ਨਾ ਖਹਿੜਾ ਹੀ ਕਰੀ ਜਾਂਦੇ ਆ, ਤੇ ਮੈਂ ਹੁਣ ਦੱਸ ਕੀ ਕਰਾਂ, ਸਮਝ ਨਹੀਂ ਲੱਗਣ ਦੀ ਕੁਛ ਵੀ। ਮੰਮੀ ਜੀ ਨੂੰ ਭਲਾ ਨਾ ਫੋਨ ਲਾ ਕੇ ਪੁੱਛਦੀ ਆ ਵੀ ਹੱਲ ਕੋਈ ਹੋਇਆ ਵੀ ਆ, ਗਏ ਵੀ ਹੈਗੇ ਆ ਕਿ ਨਹੀਂ ਗਏ। ਪੁੱਛਦੀ ਆ ਭਲਾ ਫੋਨ ਲਾ ਕੇ ਕੀ ਕਹਿੰਦੇ ਆ। ਮੰਮੀ ਵੀ ਵੈਸੇ ਨਾ ਜਾਣ ਕੇ ਇਦਾਂ ਕਰਦੇ ਰਹੇ ਉਹਦੇ ਨਾਲ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਕੋਈ ਗਲਤੀ ਹੋਊਗੀ। ਪਰ ਜੇ ਹੁਣ ਮੈਂ ਮੰਮੀ ਨੂੰ ਕਿਹਾ ਨਾ, ਤੇ ਇਹਨਾਂ ਨੇ ਕਹਿਣਾ ਵਾ ਕਿ ਤੂੰ ਹੁਣ ਬਹੁਤੀ ਹਮਦਰਦੀ ਬਣਨ ਦੀ ਉਹਨਾਂ ਦੀ।
ਰਮਨ, ਰੁਪਿੰਦਰ ਦਾ ਫੋਨ ਆਉਂਦਿਆ, ਕਰੀਂ ਗੱਲ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਊ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਅਸੀਂ ਵੀ ਠੀਕ ਠਾਕ, ਵਧੀਆ।
ਹੋਰ ਕੀ ਬਣ ਡਿਆ ਆ?
ਕੁਛ ਨਹੀਂ ਬਣਨਾ ਕੀ ਆ, ਉਹ ਜੋਬਨ ਵੱਲ ਹੀ ਗਏ ਈ ਓ। ਗਰਮੀ ਗੋਡੇ ਗੋਡੇ ਆ, ਘਰ ਨੂੰ ਤਾਲਾ ਲੱਗਾ ਵਾ, ਬਾਹਰ ਖਲੋਤੇ ਉਡੀਕਣ ਡੇ ਉਹਨਾਂ ਨੂੰ। ਕੀ ਪਤਾ ਆਉਣਾ ਵੀ ਆ ਕਿ ਨਹੀਂ, ਕਿੱਥੇ ਗਏ ਆ ਤੇ ਕਿੱਥੇ ਨਹੀਂ ਗਏ।
ਮੰਮੀ ਜੀ, ਤੁਸੀਂ ਏਦਾਂ ਕਰਨਾ ਸੀ ਨਾ, ਘਰੋਂ ਤੁਰਨ ਲੱਗਿਆਂ ਫੋਨ ਲਾ ਲੈਣਾ ਸੀ ਉਹਨੂੰ ਇੱਕ ਵਾਰ।
ਬਾਊ, ਫੋਨ ਘਰੋਂ ਤੁਰਨ ਲੱਗਿਆਂ ਤੇ ਨਹੀਂ ਲਾਇਆ। ਫੋਨ ਲਾਇਆ ਸੀ ਤੇ ਬੈਲ ਜਾਂਦੀ ਆ ਤੇ ਕੱਟਿਆ ਜਾਂਦਾ ਸੀ, ਤੇ ਹੁਣ ਬੰਦ ਹੀ ਹੋ ਗਿਆ ਵਾ। ਜਿਹੜੇ ਮੁੰਡੇ ਨਾਲ ਦੁਕਾਨ ਤੇ ਲੱਗਾ ਵਾ, ਉੱਥੇ ਗਏ ਸੀ, ਉਹ ਕਹਿੰਦਾ ਵੀ ਸ਼ਹਿਰ ਗਏ ਆ। ਹੁਣ ਧੀਏ, ਕੀ ਪਤਾ ਸ਼ਹਿਰ ਗਏ ਆ ਕਿ ਕਿਸੇ ਰਿਸ਼ਤੇਦਾਰ ਕੋਲ ਗਏ ਆ, ਕਦੋਂ ਆਉਣਾ ਤੇ ਕਦੋਂ ਨਹੀਂ। ਤੈਨੂੰ ਪਤਾ ਤਾਂ ਹੈ ਵੀ ਕਿੰਨੀ ਗਰਮੀ ਗੋਡੇ ਗੋਡੇ, ਤੂੰ ਉੱਥੇ ਬਾਹਰ ਹੀ ਖਲੋਤੇ ਆ, ਕਿੰਨਾ ਕੁ ਚਿਰ ਏਦਾਂ ਖਲੋਵਾਂਗੇ?
ਉਹ ਕੋਈ ਗੱਲ ਨਹੀਂ ਅੰਮੀ ਜੀ, ਜੇ ਹੁਣ ਇੰਨਾ ਕੁਛ ਕੀਤਾ ਵਾ ਤੇ ਕੋਈ ਨਹੀਂ, ਹੁਣ ਥੋੜੀ ਬਹੁਤੀ ਵੇਟ ਕਰ ਲਓ, ਕੁਛ ਨਹੀਂ ਹੋਣ ਲੱਗਾ। ਇੱਥੇ ਬਹਿ ਜਾਓ ਘੜੀ ਛਾਵੇਂ ਕਿਤੇ।
ਨੀ ਛਾਂ ਹੋਊ ਤੇ ਫੇਰ ਹੀ ਬਵਾਂਗੇ, ਨਿੱਕਾ ਜਿਹਾ ਹੈਗਾ ਈ ਅੰਤਰਾ ਜਾਮਨੂੰ ਜਿਹਾ, ਤੇ ਉਹਦੇ ਥੱਲੇ ਮੈਂ ਤੇ ਤੇਰਾ ਪਿਓ ਖਲੋਤੇ ਈ ਓ।
ਚਲ ਕੋਈ ਨਹੀਂ, ਵੇਟ ਕਰ ਲਓ ਘੜੀ ਕੁ, ਕੀ ਪਤਾ ਆ ਹੀ ਜਾਣ, ਸ਼ਹਿਰ ਹੀ ਗਏ ਹੋਣੇ, ਹੋਰ ਉਹਨਾਂ ਨੇ ਕਿੱਥੇ ਜਾਣਾ ਵਾ।
ਨੀ ਕਿੰਨਾ ਕੁ ਚਿਰ ਵੇਟ ਕਰੀਏ, ਮੁੜ ਕੇ ਸ਼ਾਮਾਂ ਹੋ ਜਾਣੀਆਂ, ਘਰ ਨਹੀਂ ਆਣ ਕੇ ਕੋਈ ਕੰਮ ਧੰਦਾ ਵੇਖਣਾ।
ਉਹ ਕੁਛ ਨਹੀਂ ਹੋਣ ਲੱਗਾ ਅੰਮੀ, ਐਵੇਂ ਹੁਣ ਏਦਾਂ ਜਾਣ ਕੇ ਨਾ ਕਰੀ ਜਾਓ।
ਨੀ ਪਖੰਡ ਮੈਂ ਕਰਨ ਡਈ ਆ? ਆਹ ਸਾਰੇ ਸਿਆਪੇ ਲਵਲੀ ਦੇ ਆ, ਉਹਦਾ ਕਰਕੇ ਆਹ ਕੰਮ ਕਰਨਾ ਪੈਣ ਡਿਆ ਵਾ। ਉੱਤੋਂ ਗੋਡੇ ਗੋਡੇ ਗਰਮੀ ਆ, ਕੀ ਆਖਰ ਚੜੀ ਇਹਨੂੰ ਜੋਬਨ ਦੀ? ਜੋਬਨ ਕਿੱਥੇ, ਜੋਬਨ ਕਿੱਥੇ? ਉਦਾਂ ਦੀ ਤੂੰ ਆ ਜਿਹੜੀ ਫੋਨ ਕਰਕੇ ਕਹਿ ਦਿੰਨੀ ਆ, ਮੰਮੀ ਉਹਨੂੰ ਲੈ ਆਓ। ਮੈਂ ਕੱਲੀ ਨੇ ਇਹ ਕੰਮ ਕੀਤਾ ਸੀ? ਤੂੰ ਵੀ ਤੇ ਮੇਰੇ ਨਾਲ ਹੀ ਹਾਂ। ਹੁਣ ਮੇਰਾ ਨਾਂ ਲਾਈ ਜਾਂਦੀ ਆ, ਮੰਮੀ ਤੁਸੀਂ ਬਥੇਰੇ ਕੰਮ ਕੀਤੇ ਸੀਗੇ। ਮੈਂ ਕੀ ਕੀਤਾ ਸੀਗਾ? ਉਦੋਂ ਤਾਂ ਤੂੰ ਨਹੀਂ ਲੜਨੋਂ ਹਟਦੀ ਹੁੰਦੀ ਉਹਦੇ ਨਾਲ।
ਬਸ ਕਰੋ, ਬਸ ਕਰੋ। ਕੀ ਗੱਲ, ਲਿਆਉਣਾ ਨਹੀਂ ਆ ਉਹਨੂੰ?
ਜੇ ਲਿਆਉਣਾ ਸੀ ਤੇ ਪਹਿਲਾਂ ਮੈਨੂੰ
ਇਹਦੇ ਵਿੱਚ ਕੀ ਕਸੂਰ ਵਾ? ਉਹਨੇ ਤਾਂ ਹੁਣ ਪੁੱਛਣਾ ਤਾਂ ਹੈਗਾ ਨਾ, ਉਹਦਾ ਤਾਂ ਫਰਜ਼ ਬਣਦਾ ਪੁੱਛਣ ਦਾ ਸਾਰੇ ਜੀਆਂ ਬਾਰੇ।
ਨਹੀਂ, ਤੂੰ ਮੈਨੂੰ ਸਕੀਮਾਂ ਨਾ ਦਿੰਦੀ। ਉਦੋਂ ਤਾਂ ਕਹਿੰਦੀ ਹਾਂ, ਜੇ ਇਹਨੇ ਜਾਣਾ ਵਾ ਤੇ ਮੈਂ ਠਾਕਾ ਨਹੀਂ ਲਵਾਉਣਾ, ਜੇ ਇਹਨੇ ਜਾਣਾ ਵਾ ਤੇ ਮੈਂ ਵਿਆਹ ਨਹੀਂ ਕਰਾਉਣਾ।
ਉਦੋਂ ਸਾਡੇ ਮਨਾਂ ਦੇ ਵਿੱਚ ਇਹ ਵਾਲੀਆਂ ਗੱਲਾਂ ਕਿੰਨੇ ਭਰੀਆਂ ਸੀ? ਤੁਸੀਂ ਕਹਿੰਦੇ ਸੀ ਨਾ, ਆਪਣੇ ਮੂੰਹ ਨਾਲ ਕਹਿੰਦੇ ਸੀ ਨਾ, ਇਹ ਤੇਰਾ ਭਰਾ ਨਹੀਂ ਆ ਰੁਪਿੰਦਰ, ਇਹ ਸਾਡਾ ਸਗਾ ਭਰਾ ਨਹੀਂ ਆ, ਇਹ ਮੇਰਾ ਮੁੰਡਾ ਨਹੀਂ ਆ, ਏਦਾਂ ਵਾ, ਓਦਾਂ ਵਾ। ਤੁਸੀਂ ਕਹਿੰਦੇ ਸੀ ਨਾ ਸਾਰਾ ਕੁਝ।
ਨਹੀਂ, ਮੈਂ ਕੱਲੀ ਕਹਿੰਦੀ ਸੀ? ਤੂੰ ਵੀ ਤੇ ਬਥੇਰਾ ਕੁਝ ਕਰਦੀ ਰਹੀ ਆ। ਜੋਤ ਦੇ ਨਾਲ ਚਾਰ ਚਾਰ ਵਾਰ ਆਡਾ ਇੱਕ ਦਿਨ ਦੇ ਵਿੱਚ ਲਾਉਂਦੀ ਰਹੀ ਆ। ਜੇ ਮੈਂ ਕਹਿੰਦੀ ਤੇ ਮੈਂ ਤੇ ਭੁਗਤਣ ਡਈ ਆ, ਗਰਮੀ ਦੇ ਵਿੱਚ ਬੈਠੀ ਆ, ਫਿਰ ਉਡੀਕਣ ਹੀ ਡਈ ਆ। ਪਰ ਇਹ ਸਾਰਾ ਕੰਮ ਲਵਲੀ ਦਾ ਵਾ, ਪਤਾ ਨਹੀਂ ਉਹ ਕੀ ਸਾਬਤ ਕਰਨਾ ਚਾਹੁੰਦਾ ਵਾ।
ਉਹ ਮੰਮੀ ਜੀ, ਫਰਜ਼ ਬਣਦਾ ਸੀ ਵੱਡਿਆਂ ਦੇ ਸਮਝਾਉਣ ਦਾ, ਮਾਂ ਦਾ ਹੀ ਫਰਜ਼ ਬਣਦਾ ਸੀ ਨਾ ਧੀ ਨੂੰ ਸਮਝਾਉਣਾ, ਪਰ ਤੁਸੀਂ ਮੈਨੂੰ ਪੁੱਠੀਆਂ ਮੱਤਾਂ ਦਿੰਦੇ ਰਹੇ ਤੇ ਮੈਂ ਵੀ ਤੁਹਾਡੇ ਮਗਰ ਲੱਗ ਗਈ। ਤੇ ਨਾਲੇ ਮੇਰੀ ਗੱਲ ਸੁਣੋ ਇੱਕ, ਹੁਣ ਇਹ ਤੁਹਾਡੀ ਹਿਦਾਇਤ ਵਾ ਕਿ ਤੁਸੀਂ ਉਹਨੂੰ ਲੈ ਕੇ ਆਉਣਾ, ਜਿੱਦਾਂ ਮਰਜ਼ੀ ਲੈ ਕੇ ਆਓ, ਮੈਨੂੰ ਨਹੀਂਗਾ ਪਤਾ ਹੈਗਾ।
ਨਹੀਂ, ਉਹ ਤੇ ਪਵਾੜੇ ਮੈਂ ਡਈ ਆ ਕਰਨ, ਫਿਰ ਲੈ ਕੇ ਹੀ ਆਉਂਗੀ। ਹੁਣ ਹਾਂ, ਸਾਰੀ ਗੱਲ ਜਿਹੜੀ ਨਾ ਮੇਰੇ ਸਿਰ ਤੇ ਮੜ੍ਹ ਦੇ ਵੀ ਤੂੰ ਹੀ ਕੀਤਾ ਇਹ ਸਾਰਾ ਕੁਝ।
ਮੇਰੀ ਗੱਲ ਸੁਣੋ ਮੰਮੀ ਇੱਕ ਹੋਰ, ਜੇ ਤੇ ਉਹਨੂੰ ਤੁਸੀਂ ਅੱਜ ਲੈ ਆਓਗੇ ਤੇ ਠੀਕ ਵਾ, ਤੇ ਜੇ ਨਹੀਂ ਲਿਆਉਣਾ ਤੇ ਫਿਰ ਕੱਲ ਨੂੰ ਬੇਇੱਜ਼ਤੀ ਕਰਾਉਣ ਨੂੰ ਤਿਆਰ ਹੋ, ਮੁੜ ਕੇ ਮੈਨੂੰ ਨਾ ਕੁਛ ਆਖਿਓ। ਠੀਕ ਆ ਨਾ?
ਚੰਗਾ, ਹੁਣ ਤੁਸੀਂ ਇਹੋ ਹੀ ਕੰਮ ਕਰਨਾ ਵਾ।
ਸਗੋਂ ਲੜਨ ਨੂੰ ਪੈਂਦੇ ਆ ਗਾੜੀਓਂ, ਜੇ ਮੈਂ ਚੰਗੀ ਗੱਲ ਕਹਿਣ ਡਈ ਆ ਤੇ।
ਚੰਗਾ, ਵੇਖਾਂ, ਸਾਰੇ ਕੰਮ ਆਪ ਕਰਕੇ ਹੁਣ ਗੱਲ ਸਾਰੀ ਮੇਰੇ ਸਿਰ ਤੇ ਲਿਆਤੀ ਆ ਵੀ ਮੰਮੀ ਤੂੰ ਏਦਾਂ ਕਰਦੀ ਰਹੀ ਆ। ਮੈਂ ਤੇ ਪਵਾੜੇ ਡਈ ਆ ਕਰਨ, ਤੇਰੀਆਂ ਕੀਤੀਆਂ ਮੇਰੇ ਗਾੜੀ ਆਉਣ ਡਈਆਂ ਵਾ। ਉਦੋਂ ਕਿਹਾ ਸੀ ਠਾਕੇ ਤੇ ਲੈ ਜਾਈਏ, ਉਦੋਂ ਵੀ ਤੜਫਦੀ ਹਾਂ ਵੀ ਨਹੀਂ ਨਾਲ ਖੜਨਾ। ਹੁਣ ਕਰਾਂ ਤੇ ਕੀ ਕਰਾਂ, ਨਾਲ ਤੇ ਇਹਨੂੰ ਖੜਨਾ ਹੀ ਪੈਣਾ ਵਾ, ਭਾਵੇਂ ਹੱਥ ਜੋੜਨੇ ਪੈਣ। ਜੇ ਕੱਲ ਨੂੰ ਉਹ ਦੋਵੇਂ ਜੀ ਆ ਗਏ, ਬੇਇੱਜ਼ਤੀ ਬੜੀ ਹੋਣੀ ਆ, ਪਰ ਉਹ ਬੇਇੱਜ਼ਤੀ ਨਾ ਬਰਦਾਸ਼ਤ ਨਹੀਂ ਗੀ ਹੋਣੀ। ਹੁਣ ਕਹਿੰਨੀ ਇਹਨਾਂ ਨੂੰ ਵੀ ਕੋਈ ਨਹੀਂ, ਤਰਲੇ ਤੁਰਲੇ ਕੱਢ ਕੇ ਨਾ ਨਾਲ ਖੜਦੇ ਆ। ਅੱਜ ਤੇ ਇਹ ਕੰਮ ਕਰੋ ਹਾਂ, ਗਾਂਹ ਦੀ ਗਾਂਹ ਵੇਖੀ ਜਾਊਗੀ। ਪਰ ਅੱਜ ਕੱਲ ਦੇ ਨਿਆਣੇ ਵੇਖ ਲਾ, ਸਾਰੇ ਕੰਮ ਨਾਲ ਹੋ ਕੇ ਕਰਕੇ ਮੁੜ ਕੇ ਮਾਂ ਪਿਓ ਨੂੰ ਸ਼ਦਾਈ ਬਣਾ ਦਿੰਦੇ ਈ, ਤਾਂ ਆਪ ਚਾਤਰ ਬਣ ਜਾਂਦੇ ਈ।
ਹੱਦ ਹੀ ਹੋਈ ਹੈ ਇਹਨਾਂ ਵਾਲੀ ਤੇ ਕਿਤੇ। ਮੰਮੀ ਦਾ ਕਰਕੇ ਨਾ ਮੈਂ ਉਥੋਂ ਵੀ ਹਟੀ, ਪਹਿਲਾਂ ਭਰਾ ਆਪਣੇ ਨੂੰ ਦੂਰ ਕੀਤਾ, ਭਰਜਾਈ ਨੂੰ ਦੂਰ ਕੀਤਾ, ਤੇ ਇਹ ਹੁਣ ਇੱਥੇ ਵੀ ਪੁਆੜੇ ਪਾਉਣ ਨੂੰ ਫਿਰਨ ਦੇ ਸੀ ਕਿ ਇਹ ਸਹੁਰੇ ਵੀ ਕੱਲ ਹੀ ਆਪਣੇ ਵਸਣ ਦੀ ਆ। ਪਰ ਉਹਦਾ ਇੱਕ ਗੱਲ ਵਾ ਵੀ ਮੈਂ ਆਪਣਾ ਦਿਮਾਗ ਥੋੜਾ ਜਿਹਾ ਵਰਤ ਲਿਆ ਵਾ, ਨਹੀਂ ਤੇ ਮੈਂ ਜਿੱਦਾਂ ਦੀਦੀ ਨਾਲ ਕਰਦੀ ਰਹੀ ਸੀ ਨਾ, ਦੀਦੀ ਨੇ ਵੀ ਜੇ ਮੇਰੇ ਨਾਲ ਉਦਾਂ ਕਰਦੇ ਤੇ ਫੇਰ ਮੇਰਾ ਸਰ ਗਿਆ ਸੀ, ਫੇਰ ਨਹੀਂ ਮੇਰਾ ਵਸੇਬਾ ਹੋਣਾ ਇੱਥੇ। ਉਹ ਤੇ ਚੱਲ ਚੰਗੇ ਆ ਵਿਚਾਰੇ ਵੀ ਜਿਨ੍ਹਾਂ ਨੇ ਮੇਰੀ ਗੱਲ ਸੁਣ ਲਈ ਵੀ ਚੱਲ ਕੋਈ ਗੱਲ ਨਹੀਂ, ਮੇਰਾ ਸਾਥ ਦਿੰਦੇ ਰਹੇ ਆ। ਤੇ ਨਹੀਂ ਤੇ ਹੋਰ ਕੋਈ ਹੁੰਦੀ ਨਾ ਤਾਂ ਉਹਨੇ ਮੇਰੀਆਂ ਜਰਨੀਆਂ ਨਹੀਂ ਸੀ, ਗਾੜੀਆਂ ਹੋਰ ਉਲਟੀਆਂ ਕਰਨੀਆਂ ਸੀ। ਚੱਲ ਵੇਹਨੀ ਭਲਾ ਦੀਦੀ ਕਰਨ ਕੀ ਡਏ ਆ। ਦੀਦੀ।
ਹਾਂਜੀ।
ਚਾਹ ਹੈਗੀ ਆ ਘੁੱਟ ਕੁ?
ਰੁਪਿੰਦਰ, ਚਾਹ ਇਹ ਵਾਲੀ ਨਾ ਪੀ ਤੂੰ, ਇਹ ਖਰਾਬ ਹੋਈ ਹੈ, ਕਾਫੀ ਚਿਰ ਦੀ ਬਣਾਈ ਹੈ, ਤੇ ਮੈਂ ਹੋਰ ਬਣਾ ਦਿੰਨੀ।
ਕੋਈ ਨਹੀਂ, ਹੁਣੇ ਬਣਾਈ ਹੋਣੀ ਆ, ਕੀ ਹੋ ਗਿਆ ਇਹਨੂੰ?
ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ, ਹੋਰ ਬਣਾ ਦਿੰਨੀ ਆ।
ਚਲੋ ਉਹ ਤੇ ਠੀਕ ਆ, ਕੋਈ ਨਹੀਂ, ਮੈਂ ਬਣਾਉਣੀ ਆ ਚਾਹ, ਇਕੱਠੇ ਬਹਿ ਕੇ ਪੀਨੇ ਆ ਆਪਾਂ। ਤੇ ਮੈਂ ਵੀ ਆਈ ਸੀ ਤੁਹਾਡੇ ਵੱਲ ਹੀ ਵੀ ਕਿੱਦਾਂ ਫਿਰ, ਕੀ ਬਣੀ ਸਲਾਹ ਫਿਰ ਕੱਲ ਦੀ?
ਤੁਸੀਂ ਦੱਸ ਦਿਓ ਕਿੱਧਰ ਜਾਣਾ ਪਹਿਲਾਂ?
ਮੈਂ ਤਾਂ ਕਹਿੰਦੀ ਤੁਸੀਂ ਦੱਸ ਦੇ, ਜੇ ਤੁਹਾਡੇ ਪਿੰਡ ਪਹਿਲਾਂ ਜਾਣਾ ਵਾ ਤੇ ਫਿਰ ਅਸੀਂ ਉੱਥੇ ਚੱਲ ਜਾਂਗੇ।
ਭਾਜੀ ਤੇਰੇ ਤੇ ਕਹਿਣ ਡੇ ਸੀ ਕਿ ਚੱਲ ਪਹਿਲਾਂ ਉੱਧਰ ਹੋ ਆਉਂਦੇ ਆ, ਫਿਰ ਆਉਂਦੇ ਇੱਧਰ ਆ ਜਾਂਗੇ ਤੁਹਾਡੇ ਕੋਲ।
ਮੇਰਾ ਇਰਾਦਾ ਵਾ ਪਹਿਲਾਂ ਤੁਹਾਡੇ ਪਿੰਡੋਂ ਹੋਵਾਂ, ਨਾਲੇ ਮੈਂ ਤੁਹਾਨੂੰ ਕਹਿਣਾ ਸੀ ਵੀ ਉਹਨਾਂ ਨੂੰ ਕਿਹੋ ਭਈ ਇੰਨੀ ਖੇਚਲ ਨਾ ਕਰਨ, ਕੱਲਾ ਚਾਹ ਪਾਣੀ ਦਾ ਹੀ ਕਰਨ ਤੇ ਰੋਟੀ ਦਾ ਨਾ ਹੀ ਕਰਨ ਤੇ ਚੰਗੀ ਗੱਲ ਆ। ਫੇਰ ਤੁਹਾਨੂੰ ਪਤਾ ਤਾਂ ਸਹੀ ਆ, ਇੰਨੇ ਥਾਵਾਂ ਤੋਂ ਕੁਝ ਖਾਧਾ ਨੀ ਗਾ ਜਾਂਦਾ ਹੈਗਾ।
ਆਹੋ, ਇਹ ਤੇ ਗੱਲ ਸਹੀ ਹੈ ਤੇਰੀ।
ਹਨਾ? ਤੇ ਚੱਲ ਇਹ ਕਿ ਰੋਟੀ ਦਾ ਫਿਰ ਉੱਥੋਂ ਪਿੰਡੋਂ ਕਰ ਲਾਂਗੇ।
ਕੋਈ ਨਹੀਂ, ਮੰਮੀ ਨੂੰ ਫੋਨ ਕਰ ਦਿੰਨੀ ਆ ਤੇ ਜਿੱਦਾਂ ਕਰਨਗੇ ਫਿਰ ਉੱਦਾਂ ਕਰ ਲਾਂਗੇ।
ਹਾਂਜੀ, ਨਹੀਂ ਕਹਿ ਦੋ ਉਹਨਾਂ ਨੂੰ, ਐਵੇਂ ਖੇਚਲ ਕਰਦੇ ਰਹਿਣਗੇ, ਫੇਰ ਵਿਚਾਰਿਆਂ ਦਾ ਬਣਿਆ ਸਾਰਾ ਕੁਝ ਖਰਾਬ ਹੋਊਗਾ ਨਾ।
ਇਹ ਤੇ ਗੱਲ ਸਹੀ ਹੈ। ਰੁਪਿੰਦਰ, ਸੱਚੀ ਮੈਨੂੰ ਬੜੀ ਖੁਸ਼ੀ ਹੋਣ ਡਈ ਆ, ਤੂੰ ਨਾ ਮੇਰੀ ਸਲਾਹ ਨਾਲ ਹੀ ਹਰ ਕੰਮ ਕਰਦੀ ਆ। ਆਪਾਂ ਨਾ ਦੋਵੇਂ ਭੈਣਾਂ ਨੇ ਇਦਾਂ ਹੀ ਕੰਮ ਕਰਿਆ ਕਰਨਾ, ਠੀਕ ਆ?
ਦੀਦੀ, ਮੇਰੇ ਕੋਲ ਵੀ ਨਾ ਅਣਜਾਣਪੁਣੇ ਵਿੱਚ ਨਾ ਬੜੀਆਂ ਗਲਤੀਆਂ ਹੋ ਗਈਆਂ ਵਾ। ਚੱਲ ਇਹ ਆ ਵੀ ਵਿਆਹ ਤੋਂ ਬਾਅਦ ਪਤਾ ਵੀ ਨਹੀਂ ਲੱਗਦਾ ਹੈਗਾ ਨਵੇਂ ਘਰ ਆ ਕੇ, ਤੁਹਾਨੂੰ ਪਤਾ ਹੀ ਆ ਐਡਜਸਟਮੈਂਟ ਕਰਨੀ ਕਿੰਨੀ ਔਖੀ ਹੋ ਜਾਂਦੀ ਆ, ਤੇ ਤਾਂ ਕਰਕੇ ਮੇਰੇ ਕੋਲ ਵੀ ਗਲਤੀਆਂ ਬੜੀਆਂ ਹੋਈਆਂ ਵਾ। ਤੇ ਕੋਈ ਨਹੀਂ, ਬਾਕੀ ਹੁਣ ਆਪਾਂ ਨਾ ਦੋਵੇਂ ਭੈਣਾਂ ਇਕੱਠੀਆਂ ਰਲ ਕੇ ਕੰਮ ਕਰਿਆ ਕਰਾਂਗੇ, ਮੈਂ ਤੁਹਾਡੇ ਨਾਲ ਵਾਂ।
ਰੁਪਿੰਦਰ, ਮੈਨੂੰ ਖੁਸ਼ੀ ਤੇ ਇਹ ਗੱਲ ਦੀ ਆ ਕਿ ਚੱਲ ਤੂੰ ਵੀ ਸਾਡੀ ਫੈਮਿਲੀ ਵਿੱਚ ਰਲ ਮਿਲ ਗਈ ਆ, ਠੀਕ ਆ? ਬਾਕੀ ਤੈਨੂੰ ਜਿਹੜੇ ਕੰਮ ਦਾ ਨਹੀਂ ਨਾ ਪਤਾ ਲੱਗਦਾ, ਤੂੰ ਮੈਨੂੰ ਪੁੱਛ ਸਕਦੀ ਆ, ਠੀਕ ਆ?
ਠੀਕ ਆ ਦੀਦੀ।
ਚੱਲ ਦੀਦੀ, ਮੈਂ ਵੇਖ ਲਾਂ ਕੋਈ ਕੰਮ।
ਚੱਲ ਵੇਖ ਲੈ। ਹਾਂ ਚੱਲ, ਹੈ ਤੇ ਚੱਲ ਨਿਆਣੀ ਆ, ਜਿੱਦਾਂ ਕਹੋ ਨਾ ਉਦਾਂ ਹੀ ਮੰਨ ਜਾਂਦੀ ਆ ਵਿਚਾਰੀ।
ਰਮਨ, ਕੀ ਕਹਿਣ ਡਈ ਆ ਰੁਪਿੰਦਰ?
ਰੁਪਿੰਦਰ ਨੇ ਕੀ ਕਹਿਣਾ ਵਾ, ਇਹੋ ਪੁੱਛਣ ਡਈ ਵੀ ਕਿੱਥੇ ਜੇ। ਮੈਂ ਕਿਹਾ ਜਾਣਾ ਕਿੱਥੇ ਆ, ਉਹਨੂੰ ਲੈਣ ਗਏ ਆ ਕਿ ਸਗਾਤ ਨੂੰ। ਇਹ ਲਵਲੀ ਨੇ ਕੱਲ ਆ ਜਾਣਾ ਵਾ, ਲੈ ਕੇ ਆਇਓ ਜਿੱਦਾਂ ਵੀ ਹੁੰਦਾ ਵਾ, ਨਹੀਂ ਤਾਂ ਕੱਲ ਨੂੰ ਬੇਇੱਜ਼ਤੀ ਕਰਾਉਣ ਨੂੰ ਤਿਆਰ ਹੋ। ਭਲਾ ਕਾਹਦੀ ਬੇਇੱਜ਼ਤੀ ਉਹ ਕਰੂਗਾ?
ਮੇਰੀ ਗੱਲ ਸੁਣ, ਸਾਨੂੰ 2 ਘੰਟੇ ਤੋਂ ਹੋ ਗਏ ਬੈਠਿਆਂ ਨੂੰ, ਹੋਰ ਕਿੰਨਾ ਕੁ ਚਿਰ ਉਡੀਕਣਾ ਵਾ?
ਮੈਂ ਤਾਂ ਤੁਹਾਨੂੰ ਕਹਿਣ ਡਈ ਚੱਲੀਏਗਾ।
ਉਹ ਮੇਰਾ ਇਰਾਦਾ ਪਤਾ ਕੀ ਆ, ਇੱਕ ਵਾਰੀ ਇਹਨੂੰ ਉਹਦੇ ਖੜ ਕੇ ਮੱਥੇ ਲਾ ਦਈਏ।
ਆਂਢ ਗੁਆਂਢ ਵੇਖੂਗਾ ਤਾਂ ਕਹੂਗਾ ਇਹ ਕੌਣ ਵਾ ਜਿਹੜੇ ਗੇਟ ਗਾੜੀ ਖਲੋਤੇ ਆ, ਫੋਨ ਕਰਕੇ ਨਹੀਂ ਆਏ।
ਚੱਲ ਜਿੱਥੇ ਹੁਣ ਰਮਨ 2 ਘੰਟੇ ਕੱਟੇ, ਹੋਰ ਅੱਧਾ ਘੰਟਾ ਕੱਟ ਲੈਨੇ, ਫਿਰ ਕੀ ਕਰਨਾ ਵਾ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਨਿਆਣਿਆਂ ਦੀਆਂ ਕੀਤੀਆਂ ਨਾ ਸਾਨੂੰ ਭੁਗਤਣੀਆਂ ਪੈਣ ਡਈਆਂ ਵਾ। ਹੁਣ ਪਤਾ ਨਹੀਂ ਉਹਨਾਂ ਵੀ ਜਾਣਾ ਵਾ ਕਿ ਨਹੀਂ ਜਾਣਾ, ਪਰ ਜ਼ੋਰ ਲਾਇਓ ਪਿਆ 2-4 ਦਿਨ ਸਾਡੇ ਨਾਲ ਚੱਲ ਜਾਓ, ਮੁੜ ਕੇ ਭਾਵੇਂ ਫੇਰ ਆ ਜਿਓ।
ਮੈਂ ਤਾਂ ਹੀ ਤੈਨੂੰ ਕਹਿਣ ਡਿਆ ਵੀ ਇੱਕ ਵਾਰੀ ਖੜ ਕੇ ਉਹਨਾਂ ਦੇ ਮੱਥੇ ਲਾ ਦਿੰਨੇ ਆ, ਤੇ ਹੁਣ ਬਾਰ-ਬਾਰ ਥੋੜਾ ਅਸੀਂ ਮਨਾ ਮਨਾ ਕੇ ਖਾਣਾ ਇਹਨੂੰ ਇੱਥੋਂ।
ਬੱਤੀ ਤੇ ਆਉਂਦੀ ਆ ਭਾਜੀ, ਹਨਾ?
ਚਲਾ ਕੇ ਗਏ ਬੰਬੀਆਂ ਦੋਵੇਂ ਹੀ।
ਅੱਛਾ ਅੱਛਾ, ਬੰਦੇ ਮੇਰੇ ਹਿਸਾਬ ਨਾਲ ਚੱਲ ਗਏ ਆ ਖਾਦ ਪਾ ਕੇ, ਇੱਥੇ ਤੇ ਹੈ ਨਹੀਂ ਆ।
ਚਲ ਗਏ ਮੈਨੂੰ ਲੱਗਦਾ।
ਚੱਲ ਗਏ ਹੋਣੇ ਹਨਾ?
ਹਾਂ, ਖਾਦ ਪੈ ਗਈ, ਉਦੋਂ ਪੈ ਗਈ ਅੱਧੀ।
ਅੱਛਾ ਅੱਛਾ।
ਦੋ ਕੁ ਬੋਰੀਆਂ ਰਹਿੰਦੀਆਂ, ਪਾ ਗਏ ਹੋਣੇ ਆ।
ਨਹੀਂ, ਝੋਨਾ ਤੇ ਠੀਕ ਹੀ ਆ ਯਾਰ ਕੀ ਉਦਾਂ।
ਨਹੀਂ, ਵਧੀਆ ਬੂਟਾ ਹੋ ਗਿਆ।
ਚੱਲ ਆ ਦੂਜੀ ਵਾਰੀ ਪੈ ਗਈ ਆ?
ਦੂਜੀ ਪੈ ਗਈ।
ਚੱਲ ਵੇਖ ਲਾਂਗੇ, ਜੇ ਲੋੜ ਪਊਗੀ ਤੇ ਫਿਰ ਪਾ ਦਾਂਗੇ, ਨਹੀਂ ਤੇ ਰਹਿਣ ਦਾਂਗੇ ਹੁਣ।
ਨਹੀਂ, ਪਾਉਣੀ ਪੈਣੀ ਇੱਕ, 15 ਕੁ ਦਿਨਾਂ ਬਾਅਦ ਪਾ ਦਾਂਗੇ।
ਚੱਲ ਵੇਖ ਲੈਨੇ, ਕੋਈ ਗੱਲ ਨਹੀਂ, ਜੇ ਤੇ ਪਾਉਣਗੇ ਸਾਰੇ ਤੇ ਫਿਰ ਪਾ ਦਾਂਗੇ। ਉਹ ਜੇ ਤੀਜੀ ਵਾਰੀ ਪਾਤੀ ਨਾ, ਇਹ ਹੋਰ ਤਰ੍ਹਾਂ ਦਾ ਹੋ ਜਾਣਾ ਮੁੜ ਕੇ।
ਚੱਲ ਵੇਖ ਲਾਂਗੇ, ਕੋਈ ਗੱਲ ਨਹੀਂ।
ਆਹ।
ਆਜਾ, ਉੱਥੇ ਬਹਿਨੇ ਆ ਸ਼ਾਮੇ।
ਚੱਲ ਆ ਜਾਓ। ਤੁਹਾਡੀ ਨਹੀਂ ਫਿਰ ਬਣੀ ਨੌਕਰੀ ਦੀ ਗੱਲ ਹੈ?
ਨਹੀਂ, ਬਣੀ ਆ।
ਅੱਛਾ।
ਕੱਲ ਜਾਣਾ ਮੈਂ।
ਅੱਛਾ, ਜਾਣਾ ਤੁਸੀਂ?
ਹਾਂ, ਵਧੀਆ ਕੰਮ ਆ ਉੱਥੇ ਵੀ।
ਉਹ ਆਹੋ, ਵੇਖ ਲਓ, ਜੇ ਭਾਰਾ ਭੂਰਾ ਹੋਊਗਾ ਤੇ ਰਹਿਣ ਦਿਓਗਾ।
ਆਉਣ ਡਿਆ ਫੋਨ, ਉਹ ਤੇ ਕੱਲ ਵੱਲੋਂ ਕਹਿੰਦੇ ਸੀ।
ਅੱਛਾ।
ਮੈਂ ਵੀ ਕੱਲ ਆਉਂਗਾ, ਤੂੰ ਆਉਣਾ ਹੀ ਨਾ। ਉਹ ਕਹਿੰਦੇ ਫਿਰ ਜਾਣਾ ਉਧਰ ਸਹੁਰੇ।
ਅੱਛਾ ਅੱਛਾ।
ਤਾਂ ਕਰਕੇ ਫਿਰ ਮੈਂ ਇੱਕ ਦਿਨ ਲੇਟ ਕਰਤਾ।
ਉਹ ਆਹੋ, ਜੇ ਬਹਿਣ ਬੂਹਣ ਵਾਲਾ ਹੋਊਗਾ ਨਾ ਫੇਰ ਹੀ ਕਰਿਓ, ਉਹ ਨਹੀਂ ਤੇ ਪੈਲੀ ਬੰਨਾ ਵਾਧੂ ਆ ਆਪਣੇ ਕੋਲ, ਐਵੇਂ ਟੁੱਟ ਟੁੱਟ ਮਰਦੇ ਰਹਿਣਾ ਉੱਥੇ।
ਉਹ ਨਹੀਂ, ਉੱਥੇ ਨਾ ਹਿਸਾਬ ਕਿਤਾਬ ਦਾ ਹੀ ਕੰਮ ਥੋੜਾ ਜਿਹਾ, ਜ਼ਿਆਦਾ ਨਹੀਂ ਹੈਗਾ।
ਚੱਲ ਵੇਖ ਲਿਓ ਹਫ਼ਤਾ ਕੁ ਜਾ ਕੇ, ਜੇ ਤੇ ਰੋਖ ਆ ਜਾਊਗਾ ਤੇ ਫਿਰ ਜਾਈ ਜਾਇਓ, ਨਹੀਂ ਤੇ ਰਹਿਣ ਦਿਓ।
ਤੇ ਮੈਂ ਕਿਹਾ ਵੀ ਚੱਲ ਉਧਰੋਂ ਹੀ ਪੈਸੇ ਆਈ ਜਾਣਗੇ, ਪੈਲੀ ਤੇ ਹੋਈ ਹੋਈ ਆ।
ਉਹ ਕੋਈ ਗੱਲ ਨਹੀਂ ਭਾਜੀ, ਪੈਸੇ ਹੀ ਆਉਣ ਡੇ ਅੱਗੇ ਵਿਚਾਰੇ ਬੰਨੇ।
ਚੱਲ ਇਹ ਤੇ ਗੱਲ ਵਧੀਆ ਵਾ।
ਆਹੋ, ਇੱਕ ਜਣਾ ਘਰ ਵੀ ਚਾਹੀਦਾ ਹੀ ਆ।
ਸਾਰਾ ਟੱਬਰ ਕਮਾਵੇ ਨਾ ਅੱਜ ਕੱਲ੍ਹ, ਫੇਰ ਹੀ ਚੱਲਦਾ ਕੰਮ।
ਉਹ ਕੋਈ ਗੱਲ ਨਹੀਂ, ਜਦੋਂ ਕਮਾਉਣ ਦੀ ਵਾਰੀ ਆਊਗੀ ਨਾ ਫੇਰ ਕਿਤੇ ਨਾ ਕਿਤੇ ਲੱਗ ਜਿਓ। ਹੁਣ ਮੈਂ ਲੱਗਾ ਵਾਂ ਨਾ, ਤੁਸੀਂ ਟੈਨਸ਼ਨ ਨਾ ਲਓ ਤੁਸੀਂ।
ਚੱਲ ਕੋਈ ਨਹੀਂ, ਇੱਕ ਵਾਰੀ ਜਾ ਕੇ ਤੇ ਵੇਖਾਂ ਮੈਂ।
ਆਹੋ।
ਜੇ ਤੇ ਕੰਮ ਚੰਗਾ ਹੋਊਗਾ ਕਰ ਲਾਂਗੇ, ਨਹੀਂ ਤੇ ਫਿਰ ਇਹ ਤਾਂ ਹੈਗਾ ਹੀ ਖੇਤੀ ਦੇ।
ਆਹੋ, ਕੋਈ ਗੱਲ ਤੇ ਕੱਲ ਨੂੰ ਫਿਰ ਕਿੱਦਾਂ ਕਰੀਏ, ਪਹਿਲਾਂ ਸਾਡੇ ਚੱਲੀਏ ਕਿ ਜਾਂ ਤੁਹਾਡੇ ਹੋਈਏ ਪਹਿਲਾਂ?
ਪਹਿਲਾਂ ਉਧਰੋਂ ਨਾ ਹੋਈ ਸਾਡੇ ਵੱਲੋਂ।
ਆ ਪਹਿਲਾਂ ਉੱਧਰ ਚੱਲ ਜਾਂਗੇ।
ਤੇ ਆਉਣ ਲੱਗਿਆ ਫਿਰ ਤੇ ਵੀ ਰਹਿਣਾ ਵਾ?
ਚੱਲ ਵੇਖ ਲਾਂਗੇ ਅਸੀਂ।
ਜੇ ਤੂੰ ਰਹਿਣਾ ਵਾ ਤੇ ਆਪਾਂ ਗੱਡੀ ਲੈ ਕੇ ਆ ਜਾਂਗੇ।
ਆਹੋ।
ਮੈਂ ਤੁਹਾਨੂੰ ਬਾਅਦ 'ਚ ਫੇਰ ਲੈ ਆਉਂਗਾ।
ਕੋਈ ਗੱਲ ਨਹੀਂ, ਉਹ ਤੇ ਚੱਲ ਉੱਥੇ ਜਾ ਕੇ ਵੇਖ ਲਾਂਗੇ ਹਿਸਾਬ ਕਿਤਾਬ। ਉਹ ਵੀ ਕਹਿਣ ਡਈ ਸੀ ਵੀ ਜੋਬਨ ਕੰਮ ਕੁੰਮ ਤੇ ਚੱਲ ਜਾਂਦਾ ਵਾ ਪੈਲੀਆਂ ਪੂਲੀਆਂ 'ਚ।
ਅੱਛਾ।
ਤੇ ਚੱਲ ਅਸੀਂ ਸ਼ਾਮ ਨੂੰ ਚੱਲ ਜਾਂਗੇ ਫਿਰ, ਨਾਲੇ ਉਹਨੂੰ ਵੀ ਮਿਲ ਲਾਂਗੇ।
ਤੁਸੀਂ ਜਾਇਓ ਸ਼ਾਮਾਂ ਨੂੰ।
ਆਹੋ।
ਤੁਸੀਂ ਰਹਿ ਪਿਓ।
ਚੱਲ ਵੇਖ ਲਾਂਗੇ ਪੁੱਛ ਕੇ।
ਹਨਾ?
ਆਹੋ।
ਤੁਸੀਂ ਰਹਿ ਪਿਓ, ਆਪਾਂ ਆ ਜਾਂਗੇ ਤੇ ਅਗਲੇ ਦਿਨ ਮੈਂ ਤੁਹਾਨੂੰ ਲੈ ਆਉਂਗਾ।
ਨਾਲੇ ਮੈਂ ਮੁੰਡੇ ਨੂੰ ਫੋਨ ਕੀਤਾ ਉੱਥੇ ਚੰਡੀਗੜ੍ਹ।
ਅੱਛਾ।
ਤੇ ਉਹ ਵੀ ਕਹਿਣ ਡਿਆ ਵਾ ਵੀ ਸੋਮਵਾਰ ਪਤਾ ਨਹੀਂ ਆ ਵੀ ਲੱਗਣਾ ਵਾ ਸਕੂਲ ਕਿ ਨਹੀਂ ਲੱਗਣਾ। ਤੇ ਮੈਂ ਕਿਹਾ ਤੂੰ ਮੈਨੂੰ ਫੋਨ ਕਰਕੇ ਦੱਸ ਦੀਂ ਤੇ ਮੈਂ ਫੇਰ ਰਹਿ ਪਊਂਗਾ ਇੱਥੇ, ਮੈਂ ਉੱਥੇ ਜਾ ਕੇ ਕਰਨਾ ਵਾ।
ਤੇ ਫੇਰ ਵਧੀਆ ਵਾ।
ਆਹੋ।
ਤੁਸੀਂ ਚੁੱਪ ਕਰਕੇ ਨਾ ਰਾਤ ਰਿਹੋ।
ਚੱਲ ਵੇਖ ਲਓਗੇ ਹਿਸਾਬ ਕਿਤਾਬ।
ਹਨਾ?
ਵੀਰ ਜੀ, ਫਿਰ ਘਰ ਕਿੱਦਾਂ ਰਿਹਾ, ਠੀਕ ਰਿਹਾ ਮਗਰੋਂ?
ਹੁਣ ਤੇ ਬਹੁਤ ਵਧੀਆ ਲਵਲੀ।
ਅੱਛਾ।
ਇਕੱਠੀਆਂ ਕੰਮ ਕਰਦੀਆਂ ਵਾ।
ਹਾਂ।
ਕੋਈ ਇਹਨਾਂ 'ਚ ਗੱਲਬਾਤ ਨਹੀਂ ਹੋਈ ਉਦਣ ਦੀ।
ਉਹ ਆਹੋ, ਮੈਂ ਵੀ ਜਿੱਦਣ ਆਇਆ ਭਾਬੀ ਖੁਸ਼ ਸੀ, ਨਹੀਂ ਤੇ ਉਹਨਾਂ ਆਉਂਦਿਆਂ ਗੱਲ ਦੱਸ ਦੇਣੀ ਸੀ ਕੋਈ ਨਾ ਕੋਈ।
ਨਹੀਂ, ਮੇਰੇ ਨਾਲ ਆਉਂਦੀ ਰਹੀ ਨਾ। ਦੋਵੇਂ ਇਕੱਠੀਆਂ ਕੰਮ ਕਰਨਾ, ਨਾ ਕੋਈ ਗੱਲਬਾਤ। ਇੱਕ ਨੇ ਕਦੀ ਉੱਧਰ ਕਰ ਲੈਣਾ, ਅੰਦਰ ਕਰ ਲੈਣਾ, ਇੱਕ ਨੇ ਰਸੋਈ 'ਚ ਕਰ ਲੈਣਾ।
ਉਹ ਆਹੋ, ਤੇ ਇਹੋ ਹੀ ਹੁੰਦਾ ਵਾ ਘਰ ਦੇ ਵਿੱਚ।
ਮੈਂ ਤੇ ਕਿਹਾ ਇਦਾਂ ਲੱਗਦਾ ਵੀ ਭੈਣਾਂ ਬਣ ਕੇ ਰਹਿਣ ਡੀਆਂ।
ਐਵੇਂ ਜਾਣ ਕੇ ਨਿੱਕੀ ਨਿੱਕੀ ਗੱਲ ਤੋਂ। ਉਹ ਚੱਲ ਕੋਈ ਗੱਲ ਨਹੀਂ, ਐਦਾਂ ਰਹੀ ਜਾਣ ਤੇ ਸਾਨੂੰ ਵੀ ਕੋਈ ਦੁੱਖ ਨਹੀਂ ਆ।
ਇਹਨਾਂ ਦੋਵਾਂ ਇਕੱਠੀਆਂ ਸਲਾਹ ਕੀਤੀ ਹੈ ਕਿ ਵੀ ਜਾਣਾ ਇਕੱਠਿਆਂ ਨੇ।
ਅੱਛਾ ਅੱਛਾ।
ਮੈਂ ਕਿਹਾ ਸਾਰਿਆਂ ਨਾਲੋਂ ਵਧੀਆ ਗੱਲ ਵਾ।
ਉਹ ਆਹੋ, ਚੱਲ ਵਧੀਆ ਵਾ, ਨਾਲੇ ਚੌਵੇਂ ਜਣੇ ਜਾਵਾਂਗੇ।
ਆਹੋ, ਵਧੀਆ, ਨਾਲੇ ਘੁੰਮ ਫਿਰ ਕੇ ਆਵਾਂਗੇ ਹਨਾ।
ਤੁਹਾਡੀ ਗੱਲ ਠੀਕ ਆ, ਨਹੀਂ ਤੇ ਰਾਤ ਰਹਿ ਪਾਂਗੇ ਅਸੀਂ ਤੇ ਮੁੜ ਕੇ ਸਾਨੂੰ ਲੈ ਜਿਓ ਆਣ ਕੇ ਤੁਸੀਂ।
ਕੋਈ ਗੱਲ ਨਹੀਂ, ਮੈਂ ਅਗਲੇ ਦਿਨ ਲੈ ਆਉਂਗਾ। ਠੀਕ ਆ।
ਕੋਈ ਗੱਲ ਨਹੀਂ। ਤੇ ਬਾਕੀ ਇਹ ਆ ਵੀ ਹੁਣ ਖਾਦ ਨਾ ਪਵਾਇਓ ਹੁਣ ਤੁਸੀਂ।
ਉੱਥੇ ਅੰਦਰ ਆ ਜਾਓ ਜੋਤ, ਮੈਂ ਮੋਟਰਸਾਈਕਲ ਲਾਉਣਾ, ਠੀਕ ਆ? ਚਲੋ। ਇੱਥੇ ਅੰਦਰ ਹੀ ਆ ਜਾਓ। ਬਹਿ ਜਾ ਜੋਤ, ਪਾਣੀ ਦੇਵਾਂ?
ਨਹੀਂ ਨਹੀਂ।
ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਟੈਸਟ ਕਿੱਦਾਂ ਦਾ ਹੋਇਆ, ਠੀਕ ਹੋ ਗਿਆ ਵਾ?
ਨਹੀਂ, ਟੈਸਟ ਤੇ ਬੜਾ ਵਧੀਆ ਹੋਇਆ। ਐਵੇਂ ਪਹਿਲਾਂ ਡਰ ਜਿਹਾ ਹੀ ਲੱਗਣ ਡਿਆ ਸੀ। ਬਾਕੀ ਇਹ ਵੀ ਜੋ ਪੜ੍ਹਿਆ ਸੀ ਨਾ, ਉਹੀ ਆਇਆ ਵਾ।
ਚੱਲ ਇਹ ਵੀ ਸ਼ੁਕਰ ਵਾ, ਇੱਕ ਵਾਰੀ ਟੈਸਟ ਕਲੀਅਰ ਹੋ ਜੇ ਨਾ ਤੇ ਫੇਰ ਮੇਰੀ ਸਾਰੀ ਟੈਨਸ਼ਨ ਲੱਥ ਜੇ।
ਸਭ ਤੋਂ ਵੱਡੀ ਗੱਲ ਤੇ ਇਹ ਸੀ, ਨੈਗੇਟਿਵ ਮਾਰਕਿੰਗ ਤੋਂ ਡਰਦੀ ਸੀ, ਉਹ ਨਹੀਂ ਹੈਗੀ। ਤੇ ਇਹ ਆ ਵੀ ਹੁਣ ਜਿੰਨਾ ਵੀ ਕੀਤਾ ਵਾ ਨਾ, ਵਧੀਆ ਹੀ ਹੋਇਆ ਵਾ ਸਾਰਾ।
ਚਲੋ ਵਧੀਆ ਗੱਲ ਵਾ। ਤੇ ਆਪਾਂ ਇਦਾਂ ਕਰਦੇ ਆਂ, ਇੱਥੇ ਮੈਂ ਮੁੰਡੇ ਨੂੰ ਕਹਿ ਜਾਂਦਾ ਵਾਂ ਤੇ ਅਸੀਂ ਘਰ ਚੱਲੀਏ, ਰੋਟੀ ਪਾਣੀ ਖਾਈਏ, ਭੁੱਖ ਵੀ ਬੜੀ ਲੱਗਣ ਡਈ ਆ।
ਚਲੋ ਚਲੋ, ਮੈਂ ਤੇ ਆਪ ਕਹਿਣ ਡਈ ਆ, ਨਾਲੇ ਘਰ ਦਾ ਵੇਖੀਏ, ਸਵੇਰ ਦੇ ਨਿਕਲੇ ਆ।
ਨਹੀਂ ਨਹੀਂ, ਚਲੋ ਚੱਲੀਏ, ਮੈਂ ਉਹਨੂੰ ਕਹਿ ਦਿੰਦਾ ਮੁੰਡੇ ਨੂੰ।
ਚਲੋ।
ਤੇ ਆਪਾਂ ਚੱਲੀਏ ਘਰ ਫਿਰ। ਜੋਤ, ਉਹ ਮੰਮੀ ਡੈਡੀ ਹੁਣੇ ਖਲੋਤੇ ਆ।
ਹੈਗੇ ਤੇ ਮੰਮੀ ਡੈਡੀ ਆ, ਪਤਾ ਨਹੀਂ ਹੁਣ ਕੀ ਮਸਲਾ ਪੈ ਗਿਆ।
ਇਹ ਕਾਹਲੀ ਇੱਥੇ ਆਏ ਆ?
ਚਲ ਆ ਭਲਾ ਵੇਖੀਏ, ਨਵਾਂ ਹੀ ਕੰਮ ਪਾ ਕੇ ਰੱਖ ਦਿੰਦੇ।
ਲੈ ਹਾਂ ਜੇ ਤੁਰੇ ਆਉਣ ਡੇ, ਪਤਾ ਨਹੀਂ ਕਿੱਥੋਂ ਸੈਰਾਂ ਕਰਦੇ ਆਏ ਆ, ਇੱਥੇ ਗਰਮੀ 'ਚ ਸਾਨੂੰ ਮਾਰਤਾ ਵਾ।
ਕਹਿੰਦੇ ਸ਼ਹਿਰ ਗਏ ਆ ਤੇ ਮੈਂ ਕਿਹਾ ਹੱਥ 'ਚ ਕੁਛ ਵੀ ਨਹੀਂ ਇਹਨਾਂ ਦੇ।
ਇਹੋ ਤੇ ਕੰਮ ਲੱਭਦੀ ਸੀ ਵੀ ਘਰੋਂ ਜਾਊਂਗੀ ਤੇ ਮਾਣਾਈਆਂ ਕਰੂੰਗੀ, ਉਹ ਡਈ ਆ ਕਰਨ। ਉਹਨੂੰ ਜਿੱਦਾਂ ਮਗਰ ਲਾਇਆ ਵਾ, ਉਹ ਲੱਗਾ ਵਾ ਚੁੱਪ ਕਰਕੇ।
ਚੱਲ ਵੇਖਦੇ ਆਂ।
ਚੱਲ ਕਰਿਓ ਗੱਲ ਹੁਣ ਇਹਨਾਂ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ। ਸਤਿ ਸ਼੍ਰੀ ਅਕਾਲ।
ਪੁੱਤ, ਕਿੱਥੇ ਗਏ ਤੁਸੀਂ?
ਅਸੀਂ ਡੈਡੀ ਜੀ ਸ਼ਹਿਰ ਤੱਕ ਹੀ ਗਏ ਹਾਂ ਕੰਮ ਉੱਥੇ। ਗਾਂਹ ਆ ਜਾਓ, ਇੱਥੇ ਖਲੋਤੇ ਬਾਹਰ ਤੁਸੀਂ।
ਨਹੀਂ ਨਹੀਂ, ਗਾਂਹ ਜਾ ਕੇ ਅਸੀਂ ਕੀ ਕਰਨਾ ਵਾ? ਜਿਹੜੀ ਗੱਲ ਕਰਨੀ ਇੱਥੇ ਹੀ ਕਰ ਲਓ।
ਸਾਨੂੰ 2-3 ਘੰਟੇ ਤੇ ਅੱਗੇ ਖਲੋਤੇ ਨੂੰ ਹੋ ਗਏ ਆ।
ਓਹੋ, ਤੇ ਤੁਸੀਂ ਮੈਨੂੰ ਫੋਨ ਕਰਾ ਦਿੰਦੇ, ਪਰ ਮੇਰਾ ਫੋਨ ਬੰਦ ਹੋ ਗਿਆ ਸੀ ਨਾ।
ਓਏ ਉਹ ਤੇ ਮੈਂ ਦੁਕਾਨ ਵਾਲੇ ਨੂੰ ਪੁੱਛਿਆ ਸੀ ਮੁੰਡੇ ਨੂੰ।
ਅੱਛਾ।
ਤੇ ਕਹਿੰਦਾ ਭਾਜੀ ਬੰਦ ਆਉਣ ਡਿਆ ਵਾ। ਅਸੀਂ ਨਾ ਪੁੱਤ ਤੈਨੂੰ ਲੈਣ ਆਏ ਆ ਤੇ ਤੂੰ ਸਾਡੇ ਨਾਲ ਚੱਲ।
ਲਵਲੀ ਕਹਿਣ ਡਿਆ ਵੀ ਮੈਂ ਜੋਬਨ ਨੂੰ ਮਿਲਣਾ ਵਾ, ਮੈਨੂੰ ਬੜਾ ਜ਼ਰੂਰੀ ਕੰਮ ਆ, ਤੇ ਚੱਲ ਸਾਡੇ ਨਾਲ ਹੀ ਹੁਣ।
ਓਏ ਉਹ ਫੋਨ ਕਰਦਾ ਸੀ ਤੇ ਤੇਰਾ ਲੱਗਦਾ ਨਹੀਂ ਆ। ਉਹ ਕਹਿੰਦਾ ਮੈਨੂੰ ਕੰਮ ਬੜਾ ਜ਼ਰੂਰੀ ਆ ਤੇ ਉਹਨੂੰ ਲੈ ਕੇ ਆਓ ਤੁਸੀਂ।
ਵੇਖ ਲਾ, ਸਾਡੀ ਇੱਜ਼ਤ ਦਾ ਸਵਾਲ ਵਾ, ਤੇ ਚੁੱਪ ਕਰਕੇ ਤੇ ਦੋਵੇਂ ਜਾਣੇ ਸਾਡੇ ਨਾਲ ਤੁਰ ਪੋ।
ਡੈਡੀ ਜੀ, ਨਾਲ ਕਿੱਦਾਂ ਜਾਣਾ ਵਾ? ਮੈਂ ਤਾਂ ਹੁਣ ਇੱਥੇ ਕੰਮ ਲੱਗਾ ਵਾਂ, ਤੇ ਜੇ ਮੈਂ ਕੰਮ ਛੱਡ ਕੇ ਗਿਆ ਤਾਂ ਉਹਨਾਂ ਨੇ ਮੈਨੂੰ ਕੰਮ ਤੋਂ ਕੱਢ ਦੇਣਾ ਵਾ। ਨਾਲੇ ਹੁਣ ਇੱਥੇ ਅਸੀਂ ਘਰ ਲਿਆ ਵਾ ਕਿਰਾਏ ਤੇ, ਸਮਾਨ ਲਿਆਂਦਾ ਵਾ ਸਾਰਾ ਕੁਝ, ਕਿੱਦਾਂ ਛੱਡ ਕੇ ਜਾਵਾਂਗੇ? ਹੁਣ ਮੁਸ਼ਕਲ ਹੋਈ ਨੀ ਆ, ਹੁਣ ਨਹੀਂ ਜਾਇਆ ਜਾਣਾ।
ਜੇ ਤੂੰ ਸਾਡੇ ਨਾਲ ਨਾ ਨਾ ਗਿਆ ਤਾਂ ਸਾਡੀ ਬੇਇੱਜ਼ਤੀ ਹੋਣੀ ਆ, ਤੇ ਚੁੱਪ ਕਰਕੇ ਨਾਲ ਤੁਰ ਪਾ ਸਾਡੇ। ਮੈਂ ਪਹਿਲਾਂ ਵੀ ਤੈਨੂੰ ਦੱਸਿਆ ਵਾ।
ਓਏ ਉਦਾਂ ਤੇ ਜੋਬਨ ਕੋਈ ਗੱਲ ਨਹੀਂ ਸੀ, ਹੁਣ ਰੁਪਿੰਦਰ ਫੋਨ ਕਰੀ ਜਾਣ ਡਈ ਆ ਵੀ ਜਾਓ ਉਹਨਾਂ ਨੂੰ ਨਾਲ ਲੈ ਕੇ ਆਓ, ਤੇ ਦੱਸ ਉਹਨਾਂ ਨੂੰ ਕੀ ਜਵਾਬ ਦੇਵਾਂਗੇ ਅਸੀਂ ਜਾ ਕੇ ਉੱਥੇ?
ਲਵਲੀ ਵੀ ਕਹਿਣ ਡਿਆ ਵਾ ਵੀ ਜੋਬਨ ਕਿੱਥੇ ਗਿਆ, ਮੈਂ ਉਹਦਾ ਫੋਨ ਲਾਉਣਾ ਤਾਂ ਫੋਨ ਵੀ ਨਹੀਂ ਲੱਗਦਾ।
ਗੱਲ ਤੇ ਤੇਰੇ ਕੰਮ ਦੀ ਆ, ਤੇ ਦੋ ਚਾਰ ਛੁੱਟੀਆਂ ਲੈ ਲਾ ਤੇ ਇੱਥੇ ਜਿੰਦਰਾ ਤੇ ਵੱਜਿਆ ਹੀ ਆ, ਤੇ ਇਦਾਂ ਚੱਲ ਮੇਰਾ ਵੀਰ, ਸਾਡੇ ਨਾਲ ਚੱਲ ਤੂੰ।
ਡੈਡੀ ਜੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਜੇ ਤੁਸੀਂ ਕਹੋ ਨਾ ਕਿ ਹੁਣ ਆਹ ਘਰ ਛੱਡ ਕੇ ਫੇਰ ਉੱਥੇ ਜਾਣਾ, ਤੇ ਉਹ ਕੰਮ ਔਖਾ ਹੋ ਜਾਣਾ ਵਾ। ਹੁਣ ਉਹ ਕੰਮ ਨਹੀਂ ਆ ਹੋਣਾ। ਬਾਕੀ ਚਲੋ ਲਵਲੀ ਹੁਣਾਂ ਨੂੰ ਮਿਲਣਾ ਵਾ, ਤੇ ਉਦਾਂ ਮੈਂ ਜਾ ਕੇ ਤੇ ਉਹਨਾਂ ਨੂੰ ਮਿਲ ਆਵਾਂਗਾ ਕਿਸੇ ਦਿਨ ਜਾ ਕੇ। ਇੰਨਾ ਕੁ ਕੰਮ ਮੈਂ ਕਰ ਸਕਦਾ ਵਾਂ, ਪਰ ਉੱਥੇ ਨਹੀਂ ਹੁਣ ਜਾਇਆ ਜਾਣਾ।
ਵੇਖ ਲਈ ਜੇ ਉਹਦੀ ਜ਼ਬਾਨ, ਨਿੱਕੇ ਹੁੰਦੇ ਨੂੰ ਚੁੱਕ ਲਿਆਏ ਸੀ ਵੀ ਇਹਨੂੰ ਪਾਲਣਾ ਵਾ ਤੇ ਆਪਣਾ ਪੁੱਤ ਬਣਾਉਣਾ ਵਾ। ਕਦੀ ਬਗਾਨੇ ਵੀ ਆਪਣੇ ਬਣਦੇ ਹੁੰਦੇ ਆ? ਮੂੰਹ ਤੇ ਜਵਾਬ ਦੇਣ ਡਿਆ ਵਾ ਵੀ ਨਹੀਂ ਜਾਇਆ ਜਾਣਾ। ਅਜੇ ਸਭ ਕੁਝ ਇਹਨੂੰ ਦੱਸਿਆ ਵੀ ਆ ਵੀ ਸਾਡੀ ਇੱਜ਼ਤ ਦਾ ਸਵਾਲ ਵਾ।
ਉਹ ਚੱਲ ਕੋਈ ਨਹੀਂ ਰਮਨ, ਚੱਲ ਜਾਂਦਾ ਵਾ।
ਚੱਲ ਕਿੱਦਾਂ ਜਾਂਦਾ ਵਾ? ਜਵਾਬ ਤੇ ਦੇਈ ਜਾਣ ਡਿਆ ਵਾ ਉਹ।
ਉਹ ਹੌਸਲਾ ਤੇ ਕਰ।
ਡੈਡੀ ਜੀ, ਜਿਹੜੇ ਹਾਲਾਤਾਂ ਵਿੱਚ ਮੈਂ ਘਰੋਂ ਨਿਕਲਿਆ ਸੀ ਨਾ, ਉਹ ਮੈਨੂੰ ਹੀ ਪਤਾ ਵਾ। ਉਸ ਤੋਂ ਬਾਅਦ ਦੋਵਾਂ ਜਣਿਆਂ ਅਸੀਂ ਕਿੱਦਾਂ ਦਿਨ ਕੱਟੇ ਆ, ਉਹ ਵੀ ਸਾਨੂੰ ਹੀ ਪਤਾ ਵਾ। ਤੇ ਹੁਣ ਤੁਸੀਂ ਕਹਿੰਦੇ ਜੇ ਸਾਡੇ ਨਾਲ ਚਲੋ, ਇਹ ਕੰਮ ਨਹੀਂ ਹੋਣਾ ਅੰਮੀ ਜੀ। ਤੁਸੀਂ ਵੇਖ ਲਓ ਆਪਣਾ, ਜੇ ਤੇ ਲਵਲੀ ਵੀਰ ਮੰਨਦਾ ਠੀਕ ਆ, ਜੇ ਕਹੋ ਤੇ ਮੈਂ ਉਹਨਾਂ ਦੇ ਘਰ ਜਾ ਕੇ ਮਿਲ ਆਉਣਾ ਉਹਨਾਂ ਨੂੰ, ਪਰ ਮੈਂ ਉਸ ਘਰ 'ਚ ਨਹੀਂ ਵਾਪਸ ਜਾਣਾ।